ਸਵਾਗਤ ਹੈ। ਅੱਜ ਅਸੀਂ ਪੰਜਾਬ ਤੇ ਹਰਿਆਣਾ ਵਿਚਾਲੇ ਪਾਣੀ ਦੇ ਮਸਲੇ ਤੇ ਥੋੜੀ ਗਹਿਰਾਈ 'ਚ ਗੱਲ ਕਰਾਂਗੇ।
ਹਾਂਜੀ।
ਸਾਡੇ ਕੋਲ ਕਈ ਸਰੋਤ ਨੇ, ਕੁਝ YouTube discussions ਵੀ ਨੇ ਤੇ ਪੰਜਾਬ ਅਸੈਂਬਲੀ ਦੀ ਡਿਬੇਟ ਦੇ ਹਿੱਸੇ ਵੀ।
ਬਿਲਕੁਲ।
ਮਕਸਦ ਇਹ ਸਮਝਣਾ ਹੈ ਕਿ ਇਹ ਜਿਹੜਾ ਹੁਣ ਤਣਾਅ ਬਣਿਆ ਹੈ, ਇਸ ਦੇ ਕਾਰਨ ਕੀ ਨੇ, ਪਿਛੋਕੜ ਕੀ ਹੈ ਤੇ ਦੋਵੇਂ ਪਾਸੇ ਕੀ ਕਹਿ ਰਹੇ ਨੇ।
ਹਾਂਜੀ, ਇਹ ਮਸਲਾ ਹੈ ਵੀ ਕਾਫੀ ਪੁਰਾਣਾ ਤੇ ਮਤਲਬ ਗੁੰਝਲਦਾਰ। ਸਿਰਫ ਪਾਣੀ ਦੀ ਵੰਡ ਨਹੀਂ, ਇਹਦੇ 'ਚ ਇਤਿਹਾਸ, ਕਾਨੂੰਨ ਤੇ ਖਾਸ ਕਰਕੇ ਪੰਜਾਬ 'ਚ ਪਾਣੀ ਦੀ ਅਸਲ ਸਥਿਤੀ ਸਭ ਕੁਝ ਜੁੜਿਆ ਹੋਇਆ ਹੈ।
ਹਾਂ, ਖਬਰ ਆਈ ਕਿ ਪੰਜਾਬ ਨੇ ਭਾਖੜਾ ਨਹਿਰ ਤੋਂ ਹਰਿਆਣਾ ਨੂੰ ਜਾਂਦਾ ਪਾਣੀ ਕਾਫੀ ਘਟਾ ਦਿੱਤਾ।
ਹਾਂਜੀ, ਕਾਫੀ ਜ਼ਿਆਦਾ। ਪਹਿਲਾਂ ਸ਼ਾਇਦ 10,000 ਕਿਊਸਿਕ ਦੇ ਕਰੀਬ ਜਾਂਦਾ ਸੀ, ਹੁਣ ਉਹ ਕਹਿੰਦੇ ਨੇ ਸਿਰਫ 4000 ਦੇ ਆਸ-ਪਾਸ ਭੇਜ ਰਹੇ ਨੇ।
10,000 ਤੋਂ 4000, ਇਹ ਤਾਂ ਬਹੁਤ ਵੱਡੀ ਕਮੀ ਹੈ।
ਬਿਲਕੁਲ, ਤੇ ਇਸ ਤੇ ਹਰਿਆਣਾ ਨੇ ਫਿਰ ਇਤਰਾਜ਼ ਵੀ ਕੀਤਾ ਹੈ, ਸੈਂਟਰ ਕੋਲ ਗਏ ਨੇ, ਜਲ ਸ਼ਕਤੀ ਮੰਤਰੀ ਕੋਲ। ਉਹ ਕਹਿ ਰਹੇ ਨੇ ਕਿ ਪੰਜਾਬ 1981 ਦਾ ਜਿਹੜਾ ਸਮਝੌਤਾ ਸੀ, ਉਸ ਦੀ ਉਲੰਘਣਾ ਕਰ ਰਿਹਾ ਹੈ।
ਅੱਛਾ, ਤੇ ਪੰਜਾਬ ਦਾ ਕੀ ਕਹਿਣਾ ਇਸ ਤੇ? ਉਹ ਕਿਉਂ ਘਟਾ ਰਹੇ ਨੇ?
ਪੰਜਾਬ ਦਾ ਤਰਕ ਥੋੜਾ ਵੱਖਰਾ ਹੈ। ਉਹ ਕਹਿੰਦੇ ਨੇ ਇੱਕ ਤਾਂ ਅਸੀਂ ਆਪਣਾ ਨਹਿਰੀ ਸਿਸਟਮ ਠੀਕ ਕਰ ਲਿਆ, ਪਾਣੀ ਦੀ ਬਚਤ ਹੋ ਰਹੀ ਹੈ।
ਹਾਂਜੀ।
ਤੇ ਦੂਜਾ ਸਾਡੀਆਂ ਆਪਣੀਆਂ ਲੋੜਾਂ ਹੁਣ ਵੱਧ ਗਈਆਂ ਨੇ, ਇਸ ਲਈ ਅਸੀਂ ਆਪਣਾ ਹਿੱਸਾ ਵਰਤ ਰਹੇ ਹਾਂ। ਤੇ ਜਿਹੜਾ 4000 ਕਿਊਸਿਕ ਦੇ ਰਹੇ ਨੇ, ਉਹ ਕਹਿੰਦੇ ਨੇ ਮੁੱਖ ਤੌਰ ਤੇ ਪੀਣ ਵਾਲੇ ਪਾਣੀ ਲਈ ਹੈ, ਮਾਨਵਤਾ ਦੇ ਆਧਾਰ ਤੇ।
ਅੱਛਾ, ਪੰਜਾਬ ਵਿਧਾਨ ਸਭਾ 'ਚ ਵੀ ਇਹ ਮੁੱਦਾ ਉੱਠਿਆ, ਉੱਥੇ ਖਾਸ ਗੱਲ ਬਾਰ-ਬਾਰ ਆਈ ਰਿਪੇਰੀਅਨ ਹੱਕਾਂ ਦੀ। ਇਹ ਕੀ ਚੀਜ਼ ਹੈ?
ਹਾਂ, ਇਹ ਬਹੁਤ ਅਹਿਮ ਨੁਕਤਾ ਹੈ ਪੰਜਾਬ ਦੇ ਪੱਖ ਤੋਂ। ਵੇਖੋ, ਰਿਪੇਰੀਅਨ ਸਿਧਾਂਤ ਮੋਟੇ ਤੌਰ ਤੇ ਇਹ ਕਹਿੰਦਾ ਹੈ ਕਿ ਜਿਹੜਾ ਦਰਿਆ ਜਿਸ ਇਲਾਕੇ ਜਾਂ ਸੂਬੇ ਚੋਂ ਵਗਦਾ ਹੈ, ਪਾਣੀ ਤੇ ਉਸ ਦਾ ਕੁਦਰਤੀ ਹੱਕ ਹੁੰਦਾ ਹੈ। ਪੰਜਾਬ ਕਹਿੰਦਾ ਹੈ ਕਿ ਸਤਲੁਜ, ਰਾਵੀ, ਬਿਆਸ ਇਹ ਸਾਡੇ ਦਰਿਆ ਨੇ, ਸਾਡੇ ਇਲਾਕੇ 'ਚ ਨੇ। ਹਰਿਆਣਾ ਤੇ ਰਾਜਸਥਾਨ ਇਹਨਾਂ ਦੇ ਬੇਸਿਨ 'ਚ ਨਹੀਂ ਆਉਂਦੇ।
ਉਹਨਾਂ ਦਾ ਕੋਈ ਕੁਦਰਤੀ ਲਿੰਕ ਨਹੀਂ ਇਹਨਾਂ ਦਰਿਆਵਾਂ ਨਾਲ।
ਬਿਲਕੁਲ, ਪੰਜਾਬ ਦੇ ਮੁਤਾਬਿਕ ਨਹੀਂ। ਉਹ ਮਿਸਾਲ ਦਿੰਦੇ ਨੇ ਨਰਮਦਾ ਕੇਸ ਦੀ, ਜਿੱਥੇ ਰਾਜਸਥਾਨ ਦਾ ਦਾਅਵਾ ਰੱਦ ਹੋਇਆ ਸੀ। ਉਹ ਕਹਿੰਦੇ ਨੇ ਹਰਿਆਣਾ ਦਾ ਸਬੰਧ ਯਮੁਨਾ ਨਾਲ ਹੈ, ਸਾਡੇ ਦਰਿਆਵਾਂ ਨਾਲ ਨਹੀਂ।
ਇਹ ਤਾਂ ਕਾਫੀ ਸਖਤ ਸਟੈਂਡ ਹੈ। ਅੱਛਾ, ਤੇ ਪਾਣੀ ਦੀ ਵੰਡ ਦੇ ਅੰਕੜੇ ਕੀ ਕਹਿੰਦੇ ਨੇ? ਕੁਝ ਸਰੋਤਾਂ 'ਚ ਜ਼ਿਕਰ ਸੀ।
ਹਾਂ, ਉਹ ਅੰਕੜੇ ਦੇਖ ਕੇ ਤਾਂ ਹੈਰਾਨੀ ਹੁੰਦੀ ਹੈ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਦਰਿਆਵਾਂ ਦੇ ਕੁੱਲ ਪਾਣੀ ਦਾ ਲਗਭਗ 51% ਰਾਜਸਥਾਨ ਨੂੰ ਜਾ ਰਿਹਾ ਹੈ।
51%?
ਹਾਂਜੀ, ਤੇ ਲਗਭਗ 20% ਹਰਿਆਣਾ ਨੂੰ। ਪੰਜਾਬ ਕੋਲ ਸਿਰਫ 24-25% ਦੇ ਕਰੀਬ ਬਚਦਾ ਹੈ।
ਸਿਰਫ ਚੌਥਾ ਹਿੱਸਾ ਆਪਣੇ ਹੀ ਦਰਿਆਵਾਂ ਦਾ।
ਹਾਂ, ਇਹੀ ਪੰਜਾਬ ਦਾ ਮੁੱਖ ਰੋਸ ਹੈ। ਉਹ ਕਹਿੰਦੇ ਨੇ ਇਸ ਨਾਲ ਸਾਡੀਆਂ ਆਪਣੀਆਂ ਲੋੜਾਂ ਵੀ ਪੂਰੀਆਂ ਨਹੀਂ ਹੁੰਦੀਆਂ।
ਤੇ ਅਸਲ 'ਚ ਪੰਜਾਬ 'ਚ ਪਾਣੀ ਦੀ ਹਾਲਤ ਹੈ ਕਿਵੇਂ? ਜ਼ਮੀਨ ਹੇਠਲੇ ਪਾਣੀ ਬਾਰੇ ਬਹੁਤ ਚਿੰਤਾ ਦੀਆਂ ਖਬਰਾਂ ਆਉਂਦੀਆਂ ਨੇ।
ਹਾਲਤ ਬਹੁਤ ਜ਼ਿਆਦਾ ਮਤਲਬ ਗੰਭੀਰ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਉੱਪਰ ਦੀਆਂ ਪਾਣੀ ਦੀਆਂ ਤਿੰਨ ਪਰਤਾਂ ਲਗਭਗ ਖਤਮ ਨੇ।
ਤਿੰਨ ਪਰਤਾਂ ਖਤਮ।
ਹਾਂਜੀ, ਹੁਣ 200 ਤੋਂ 400 ਫੁੱਟ ਡੂੰਘਾਈ ਤੋਂ ਪਾਣੀ ਕੱਢ ਰਹੇ ਨੇ, ਜਿਹਨੂੰ ਆਖਰੀ ਪਰਤ ਮੰਨਿਆ ਜਾਂਦਾ ਹੈ। ਕਈ ਥਾਈਂ ਤਾਂ ਪਾਣੀ ਗਰਮ ਹੋਣ ਲੱਗ ਪਿਆ ਹੈ।
ਓ।
ਇਸ ਨਾਲ ਬਿਜਲੀ ਦੀ ਖਪਤ ਬਹੁਤ ਵੱਧ ਗਈ ਹੈ।
ਮੋਟਰਾਂ ਚਲਾਉਣ ਤੇ ਸਬਸਿਡੀ ਦਾ ਬੋਝ ਕਹਿੰਦੇ ਨੇ 8-9 ਹਜ਼ਾਰ ਕਰੋੜ ਸਾਲਾਨਾ ਦਾ ਹੈ।
ਇਹ ਤਾਂ ਬਹੁਤ ਜ਼ਿਆਦਾ ਹੈ।
ਹਾਂ, ਤੇ ਇਸ ਨੂੰ ਜੋੜਿਆ ਜਾਂਦਾ ਹੈ ਹਰੀ ਕ੍ਰਾਂਤੀ ਨਾਲ, ਕਿ ਦੇਸ਼ ਲਈ ਅਨਾਜ ਪੈਦਾ ਕਰਨ ਦੀ ਕੀਮਤ ਪੰਜਾਬ ਨੇ ਆਪਣੇ ਪਾਣੀ ਨਾਲ ਚੁਕਾਈ ਹੈ।
ਠੀਕ ਹੈ। ਅੱਛਾ, ਫਿਰ ਉਹ ਜਿਹੜਾ 1981 ਦਾ ਸਮਝੌਤਾ ਹੈ ਤੇ SYL ਨਹਿਰ ਦਾ ਮੁੱਦਾ, ਉਹ ਕਿੱਥੇ ਫਿੱਟ ਹੁੰਦਾ ਹੈ ਇਸ ਸਭ 'ਚ?
ਵੇਖੋ, ਪੰਜਾਬ 'ਚ ਆਮ ਰਾਏ ਇਹੀ ਹੈ ਕਿ 81 ਦਾ ਸਮਝੌਤਾ ਤੇ SYL, ਇਹ ਦੋਵੇਂ ਚੀਜ਼ਾਂ ਉਹਨਾਂ ਤੇ ਥੋਪੀਆਂ ਗਈਆਂ ਸਨ, ਉਹਨਾਂ ਦੇ ਰਿਪੇਰੀਅਨ ਹੱਕਾਂ ਦੇ ਖਿਲਾਫ। ਤੇ ਇੱਕ ਹੋਰ ਮੁੱਦਾ ਹੈ BBMB ਦਾ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ। ਪੰਜਾਬ ਕਹਿੰਦਾ 60% ਖਰਚਾ ਅਸੀਂ ਦਿੰਨੇ ਆ, ਪਰ ਬੋਰਡ 'ਚ ਸਾਡਾ ਕੰਟਰੋਲ ਘਟ ਰਿਹਾ, ਕੇਂਦਰ ਆਪਣੇ ਬੰਦੇ ਲਗਾ ਰਿਹਾ।
ਅੱਛਾ, ਮਤਲਬ ਪ੍ਰਬੰਧ ਤੇ ਵੀ ਸਵਾਲ ਨੇ। ਦੂਜੇ ਪਾਸੇ ਹਰਿਆਣਾ ਆਪਣਾ ਕੇਸ ਕਿਵੇਂ ਰੱਖਦਾ ਹੈ? ਉਹਨਾਂ ਦੀ ਕੀ ਦਲੀਲ ਹੈ?
ਹਰਿਆਣਾ ਮੁੱਖ ਤੌਰ ਤੇ 1981 ਵਾਲੇ ਸਮਝੌਤੇ ਦਾ ਹੀ ਹਵਾਲਾ ਦਿੰਦਾ ਹੈ ਕਿ ਸਾਨੂੰ ਇਸ ਮੁਤਾਬਿਕ ਪਾਣੀ ਮਿਲਣਾ ਚਾਹੀਦਾ ਹੈ।
ਹਾਂਜੀ।
ਉਹ ਆਪਣੀ ਆਬਾਦੀ, ਪਸ਼ੂ, ਇੰਡਸਟਰੀ, ਇਹਨਾਂ ਲੋੜਾਂ ਦਾ ਜ਼ਿਕਰ ਕਰਦੇ ਨੇ। ਖਾਸ ਕਰਕੇ ਪੀਣ ਵਾਲੇ ਪਾਣੀ ਦੀ ਲੋੜ ਤੇ ਬਹੁਤ ਜ਼ੋਰ ਦਿੰਦੇ ਨੇ। ਉਹ ਕਹਿੰਦੇ ਨੇ ਸਾਨੂੰ ਲਗਾਤਾਰ ਪਾਣੀ ਮਿਲਦਾ ਰਿਹਾ ਹੈ, ਹੁਣ ਕਟੌਤੀ ਨਹੀਂ ਹੋਣੀ ਚਾਹੀਦੀ।
ਇੱਕ ਹੋਰ ਗੱਲ ਸਾਹਮਣੇ ਆਈ ਸੀ, ਪਾਣੀ ਦੀ ਕੀਮਤ, ਮਤਲਬ ਰਾਇਲਟੀ ਦੀ।
ਹਾਂ, ਇਹ ਗੱਲ ਵੀ ਉੱਠੀ ਹੈ ਪੰਜਾਬ ਅਸੈਂਬਲੀ 'ਚ। ਕੁਝ ਮੈਂਬਰਾਂ ਨੇ ਕਿਹਾ ਹੈ ਕਿ ਜੇ ਪਾਣੀ ਇੱਕ ਕੁਦਰਤੀ ਸਰੋਤ ਹੈ ਤੇ ਦੂਜੇ ਸੂਬੇ ਇਸ ਨੂੰ ਵਰਤਦੇ ਨੇ, ਤਾਂ ਪੰਜਾਬ ਨੂੰ ਇਸ ਦੀ ਕੀਮਤ ਮਿਲਣੀ ਚਾਹੀਦੀ ਹੈ।
ਜਿਵੇਂ ਕੋਲੇ ਜਾਂ ਬਾਕੀ ਖਣਿਜਾਂ ਦੀ ਮਿਲਦੀ ਹੈ।
ਹਾਂ, ਉਸੇ ਤਰਜ਼ ਤੇ। ਉਹਨਾਂ ਨੇ ਹਿਸਾਬ ਲਗਾਇਆ ਕਿ ਖੇਤੀ ਵਰਤੋਂ ਦੇ ਹਿਸਾਬ ਨਾਲ ਵੀ ਹਜ਼ਾਰਾਂ ਕਰੋੜ ਸਾਲਾਨਾ ਬਣਦੇ ਨੇ। ਇਹ ਵੀ ਇੱਕ ਪੱਖ ਹੈ।
ਤੇ ਸਪਸ਼ਟ ਹੈ ਕਿ ਮਸਲਾ ਬਹੁਤ ਉਲਝਿਆ ਹੋਇਆ ਹੈ।
ਹਾਂ।
ਇੱਕ ਪਾਸੇ ਕਾਨੂੰਨ, ਇਤਿਹਾਸ, ਸਮਝੌਤੇ, ਦੂਜੇ ਪਾਸੇ ਜ਼ਮੀਨੀ ਹਕੀਕਤ, ਪਾਣੀ ਦੀ ਘਾਟ, ਲੋਕਾਂ ਦੀਆਂ ਲੋੜਾਂ।
ਬਿਲਕੁਲ। ਪੰਜਾਬ ਦੇ ਜਿਹੜੇ ਤਰਕ ਨੇ, ਖਾਸ ਕਰਕੇ ਰਿਪੇਰੀਅਨ ਹੱਕਾਂ ਬਾਰੇ ਤੇ ਪਾਣੀ ਦੇ ਡਿੱਗਦੇ ਪੱਧਰ ਬਾਰੇ, ਉਹ ਬਹੁਤ ਗੰਭੀਰ ਨੇ, ਹੈ ਨਾ?
ਹਾਂਜੀ।
ਪਰ ਫਿਰ ਹਰਿਆਣੇ ਦੇ ਆਪਣੀਆਂ ਜ਼ਰੂਰਤਾਂ ਵੀ ਨੇ ਤੇ ਇਤਿਹਾਸਕ ਸਮਝੌਤੇ ਵੀ ਇੱਕ ਹਕੀਕਤ ਨੇ, ਤੇ ਫਿਰ ਕੇਂਦਰ ਸਰਕਾਰ ਤੇ BBMB ਵਰਗੀਆਂ ਸੰਸਥਾਵਾਂ ਦੀ ਭੂਮਿਕਾ ਵੀ ਆ ਜਾਂਦੀ ਹੈ।
ਤੇ ਇਸ ਸਾਰੀ ਗੱਲਬਾਤ ਸੁਣ ਕੇ ਇੱਕ ਸਵਾਲ ਮਨ 'ਚ ਆਉਂਦਾ ਹੈ ਕਿ ਜਦੋਂ ਹਾਲਾਤ ਇੰਨੇ ਬਦਲ ਗਏ ਨੇ, ਪਾਣੀ ਇੰਨਾ ਘਟ ਗਿਆ ਹੈ, ਮੌਸਮ ਬਦਲ ਰਿਹਾ ਹੈ, ਤਾਂ ਕੀ ਉਹ ਪੁਰਾਣੇ ਕਈ ਦਹਾਕੇ ਪਹਿਲਾਂ ਹੋਏ ਸਮਝੌਤੇ ਅੱਜ ਵੀ ਉਸੇ ਤਰ੍ਹਾਂ ਲਾਗੂ ਹੋ ਸਕਦੇ ਨੇ?
ਹਾਂਜੀ।
ਕੀ ਉਹ ਅੱਜ ਦੀ ਹਕੀਕਤ ਨਾਲ ਮੇਲ ਖਾਂਦੇ ਨੇ? ਇਸ ਦਾ ਕੋਈ ਨਵਾਂ ਸਹੀ ਹੱਲ ਕਿਵੇਂ ਨਿਕਲੇਗਾ ਭਵਿੱਖ 'ਚ? ਇਹ ਸੋਚਣ ਵਾਲੀ ਗੱਲ ਹੈ।